ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਅੱਜ ਦੀ ਇਸ ਵੀਡੀਓ ਵਿੱਚ ਮੈਂ 10 ਗੁਰੂ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦੇ ਨਾਮ ਪੁੱਛਾਂਗਾ, ਜਿਨ੍ਹਾਂ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਰਾਹੀਂ ਦੇ ਸਕਦੇ ਹੋ। ਜਿਨ੍ਹਾਂ ਨੂੰ ਨਹੀਂ ਪਤਾ, ਵੇਟ ਕਰੋ, ਨੇਹਾ ਜੀ ਅਤੇ ਪ੍ਰਜੋਤ ਸਿੰਘ ਜੀ ਜਵਾਬ ਦੇਣਗੇ। ਤਾਂ ਦੋਨਾਂ ਨੇ ਹੱਥ ਖੜ੍ਹੇ ਕੀਤੇ ਨੇ, ਤਾਂ ਪ੍ਰਜੋਤ ਸਿੰਘ ਜੀ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਜੀ ਪ੍ਰਜੋਤ ਜੀ।
ਮਹਿਤਾ ਕਲਿਆਣ ਦਾਸ ਜੀ।
ਜੀ।
ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ।
ਹਾਂਜੀ, ਪਿਤਾ ਜੀ ਦਾ ਨਾਮ ਮਹਿਤਾ ਕਲਿਆਣ ਦਾਸ ਜੀ। ਕਿਤੇ ਕਿਤੇ ਆਪਾਂ ਇਤਿਹਾਸ ਦੇ ਵਿੱਚ ਮਹਿਤਾ ਕਾਲੂ ਜੀ ਵੀ ਪੜ੍ਹਦੇ ਹਾਂ ਤੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ। ਬਿਲਕੁਲ ਸਹੀ ਜਵਾਬ ਜੀ। ਅਗਲਾ ਸਵਾਲ।
ਜੀ।
ਗੁਰੂ ਅੰਗਦ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਦੂਜੀ ਪਾਤਸ਼ਾਹੀ ਗੁਰੂ ਅੰਗਦ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ। ਤੇ ਦੋਨਾਂ ਨੇ ਹੱਥ ਖੜ੍ਹਾ ਕੀਤਾ ਹੈ ਜੀ, ਤੇ ਨੇਹਾ ਜੀ ਨੂੰ ਮੌਕਾ ਦਿੱਤਾ। ਜੀ ਨੇਹਾ ਜੀ।
ਮਾਤਾ ਜੀ ਦਾ ਨਾਮ ਹੈਗਾ ਜੀ ਮਾਤਾ ਰਾਮੋ ਜੀ।
ਮਾਤਾ ਰਾਮੋ ਜੀ।
ਜੀ, ਤੇ ਪਿਤਾ ਜੀ ਦਾ ਨਾਮ ਹੈਗਾ ਜੀ ਬਾਬਾ ਫੇਰੂਮਲ ਜੀ।
ਬਿਲਕੁਲ ਜੀ, ਮੈਂ ਕਿਤੇ ਮਾਤਾ ਦਇਆ ਕੌਰ ਵੀ ਪੜ੍ਹਿਆ।
ਹਾਂਜੀ।
ਇਤਿਹਾਸ ਦੇ ਵਿੱਚ ਕਈ ਵਾਰੀ ਆਪਾਂ ਨੂੰ ਦੋ ਨਾਮ ਪੜ੍ਹਨ ਨੂੰ ਮਿਲਦੇ ਨੇ, ਤੋ ਇੱਕ ਜਗ੍ਹਾ ਮੈਂ ਪੜ੍ਹਿਆ ਸੀ ਕਿ ਮਾਤਾ ਦਇਆ ਕੌਰ ਤੇ ਦੂਜੀ ਜਗ੍ਹਾ ਪੜ੍ਹਿਆ ਸੀ ਮਾਤਾ ਰਾਮੋ ਜੀ।
ਜੀ।
ਠੀਕ ਹੈ, ਬਿਲਕੁਲ ਸਹੀ ਜਵਾਬ ਜੀ। ਅਗਲਾ ਸਵਾਲ ਜੀ।
ਜੀ।
ਗੁਰੂ ਅਮਰਦਾਸ ਜੀ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਪ੍ਰਜੋਤ ਸਿੰਘ ਜੀ ਨੇ ਪਹਿਲਾਂ ਹੱਥ ਖੜ੍ਹਾ ਕੀਤਾ ਸੀ, ਸੋ ਪ੍ਰਜੋਤ ਸਿੰਘ ਦੱਸਣਗੇ ਜੀ।
ਪਿਤਾ ਜੀ ਦਾ ਨਾਮ ਤੇਜਪਾਨ ਭੱਲਾ ਜੀ, ਮਾਤਾ ਜੀ ਦਾ ਨਾਮ ਮਾਤਾ ਲਕਸ਼ਮੀ ਜੀ।
ਬਿਲਕੁਲ ਸਹੀ ਜਵਾਬ ਹੈ ਜੀ। ਪਿਤਾ ਜੀ ਦਾ ਨਾਮ ਤੇਜਪਾਨ ਭੱਲਾ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਲਕਸ਼ਮੀ ਜੀ। ਤੇ ਮੈਂ ਕਿਤੇ ਇਤਿਹਾਸ ਦੇ ਵਿੱਚ ਮਾਤਾ ਸੁਲੱਖਣੀ ਜੀ ਵੀ ਪੜ੍ਹਿਆ ਹੈ। ਸੋ ਮੈਂ ਪਹਿਲੇ ਦੱਸ ਚੁੱਕਿਆ ਕਿ ਇਤਿਹਾਸ 'ਚ ਕਈ ਵਾਰੀ ਆਪਾਂ ਨੂੰ ਦੋ ਨਾਮ ਵੱਖਰੇ ਵੱਖਰੇ ਮਿਲਦੇ ਹਨ ਲਿਖਾਰੀਆਂ ਵੱਲੋਂ, ਤੇ ਲਕਸ਼ਮੀ ਜੀ ਵੀ ਲਿਖਿਆ ਹੈ ਤੇ ਸੁਲੱਖਣੀ ਵੀ ਲਿਖਿਆ ਹੋਇਆ ਹੈ।
ਜੀ।
ਖੈਰ, ਅਗਲਾ ਸਵਾਲ।
ਹਾਂਜੀ।
ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਰਾਮਦਾਸ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਦਿਓ। ਕਈ ਵੀਰ ਭੈਣ ਕਹਿੰਦੇ ਹਨ ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗ ਜਾਂਦਾ ਹੈ। ਉਹ ਵੀਡੀਓ ਨੂੰ ਪੌਜ਼ ਕਰਕੇ ਵੀ ਜਵਾਬ ਦੇ ਸਕਦੇ ਹਨ।
ਹਾਂਜੀ।
ਸੋ ਹੁਣ ਵਾਰੀ ਹੈ ਨੇਹਾ ਜੀ ਦੀ। ਜੀ ਨੇਹਾ ਜੀ।
ਮਾਤਾ ਜੀ ਦਾ ਨਾਮ ਹੈਗਾ ਜੀ ਮਾਤਾ ਦਇਆ ਕੌਰ ਜੀ ਅਤੇ ਪਿਤਾ ਜੀ ਦਾ ਨਾਮ ਹੈਗਾ ਜੀ ਹਰਦਾਸ ਜੀ।
ਬਿਲਕੁਲ ਜੀ, ਮਾਤਾ ਜੀ ਦਾ ਨਾਮ ਮਾਤਾ ਦਇਆ ਕੌਰ ਜੀ ਤੇ ਪਿਤਾ ਜੀ ਦਾ ਨਾਮ ਹਰਦਾਸ ਜੀ। ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਜੀ।
ਜੀ।
ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਕੌਣ ਦੱਸੇਗਾ ਦੋਨਾਂ ਵਿੱਚੋਂ ਜੀ? ਦੋਨਾਂ ਹੱਥ ਖੜ੍ਹੇ ਕੀਤੇ ਨੇ ਤੇ ਹੁਣ ਮੌਕਾ ਦਿੱਤਾ ਜਾਏਗਾ ਪ੍ਰਜੋਤ ਸਿੰਘ ਜੀ। ਪ੍ਰਜੋਤ ਸਿੰਘ ਜੀ।
ਪਿਤਾ ਜੀ ਦਾ ਨਾਮ ਗੁਰੂ ਰਾਮਦਾਸ ਜੀ।
ਜੀ।
ਮਾਤਾ ਜੀ ਦਾ ਨਾਮ ਮਾਤਾ ਭਾਨੀ ਜੀ।
ਬਿਲਕੁਲ ਸਹੀ ਜਵਾਬ ਹੈ ਜੀ। ਪਿਤਾ ਜੀ ਦਾ ਨਾਮ ਗੁਰੂ ਰਾਮਦਾਸ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਭਾਨੀ ਜੀ। ਅਗਲਾ ਸਵਾਲ।
ਜੀ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਹਾਂਜੀ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਸੋ ਦੋਨਾਂ ਹੱਥ ਖੜ੍ਹੇ ਕੀਤੇ ਨੇ। ਹੁਣ ਵਾਰੀ ਹੈ ਨੇਹਾ ਜੀ ਦੀ। ਜੀ ਨੇਹਾ ਜੀ।
ਪਿਤਾ ਜੀ ਦਾ ਨਾਮ ਹੈਗਾ ਜੀ ਗੁਰੂ ਅਰਜਨ ਸਾਹਿਬ ਜੀ ਅਤੇ ਮਾਤਾ ਜੀ ਦਾ ਨਾਮ ਹੈਗਾ ਜੀ ਮਾਤਾ ਗੰਗਾ ਜੀ।
ਵਾਹ ਜੀ ਵਾਹ, ਦੋਨਾਂ ਨੂੰ ਪਤਾ ਹੈ ਜੀ। ਪਿਤਾ ਜੀ ਦਾ ਨਾਮ ਗੁਰੂ ਅਰਜਨ ਸਾਹਿਬ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਗੰਗਾ ਜੀ। ਅਗਲਾ ਸਵਾਲ ਜੀ।
ਜੀ।
ਗੁਰੂ ਹਰਰਾਏ ਸਾਹਿਬ ਜੀ, ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਹਰਰਾਏ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਫਿਰ ਬੇਨਤੀ ਕਰਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਸਾਡੇ ਬੱਚੇ ਇਤਿਹਾਸ ਨਾਲ ਜੁੜ ਸਕਣ। ਜੀ ਪ੍ਰਜੋਤ ਸਿੰਘ ਜੀ।
ਪਿਤਾ ਜੀ ਦਾ ਨਾਮ ਬਾਬਾ ਗੁਰਦਿੱਤਾ ਜੀ, ਮਾਤਾ ਜੀ ਦਾ ਨਾਮ ਮਾਤਾ ਨਿਹਾਲ ਕੌਰ ਜੀ।
ਪਿਤਾ ਜੀ ਦਾ ਨਾਮ ਬਾਬਾ ਗੁਰਦਿੱਤਾ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਨਿਹਾਲ ਕੌਰ ਜੀ। ਨਾਲ ਮੈਂ ਆਪ ਜੀ ਨੂੰ ਇਹ ਵੀ ਜਾਣਕਾਰੀ ਦੇ ਦਾਂ ਕਿ ਬਾਬਾ ਗੁਰਦਿੱਤਾ ਜੀ ਜੋ ਸਨ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸਨ।
ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਾਈ ਸਨ। ਠੀਕ ਹੈ ਜੀ। ਅਗਲਾ ਸਵਾਲ।
ਹਾਂਜੀ।
ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਦੋਨਾਂ ਨੇ ਹੱਥ ਖੜ੍ਹੇ ਕੀਤੇ ਨੇ ਤੇ ਹੁਣ ਵਾਰੀ ਹੈ ਨੇਹਾ ਜੀ ਦੀ। ਹਾਂਜੀ ਨੇਹਾ ਜੀ। ਜੀ।
ਪਿਤਾ ਜੀ ਦਾ ਨਾਮ ਹੈਗਾ ਜੀ ਹਰਰਾਏ ਸਾਹਿਬ ਜੀ ਤੇ ਮਾਤਾ ਜੀ ਦਾ ਨਾਮ ਹੈਗਾ ਜੀ ਕਿਸ਼ਨ ਜੀ।
ਬਿਲਕੁਲ ਜੀ, ਮਾਤਾ ਜੀ ਦਾ ਨਾਮ ਹੈ ਕਿਸ਼ਨ ਕੌਰ ਜੀ।
ਹਾਂਜੀ।
ਨਾਲ ਕੌਰ ਵੀ ਲੱਗਿਆ ਹੋਇਆ ਹੈ। ਮਾਤਾ ਜੀ ਦਾ ਨਾਮ ਕਿਸ਼ਨ ਕੌਰ ਜੀ।
ਠੀਕ ਹੈ ਜੀ।
ਤੇ ਪਿਤਾ ਜੀ ਦਾ ਨਾਮ ਗੁਰੂ ਹਰਰਾਏ ਸਾਹਿਬ ਜੀ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਗੁਰੂ ਹਰਰਾਏ ਸਾਹਿਬ ਜੀ। ਇਸ ਤੋਂ ਬਾਅਦ ਅਗਲਾ ਸਵਾਲ ਜੀ।
ਜੀ।
ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਨੌਵੇਂ ਪਾਤਸ਼ਾਹ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਪਰ ਮੈਂ ਕਹਿੰਦਾ ਹਾਂ ਧਰਮ ਦੀ ਚਾਦਰ। ਠੀਕ ਹੈ ਜੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ, ਇਹ ਆਪ ਜੀ ਨੇ ਦੱਸਣਾ ਹੈ। ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ।
ਹਾਂਜੀ।
ਪ੍ਰਜੋਤ ਸਿੰਘ ਜੀ।
ਪਿਤਾ ਜੀ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਜੀ, ਮਾਤਾ ਜੀ ਦਾ ਨਾਮ ਮਾਤਾ ਨਾਨਕੀ ਜੀ।
ਬਿਲਕੁਲ ਸਹੀ ਜਵਾਬ ਹੈ ਜੀ। ਪਿਤਾ ਜੀ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਨਾਨਕੀ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਕੌਣ ਸਨ? ਛੇਵੇਂ ਪਾਤਸ਼ਾਹ।
ਪਾਤਸ਼ਾਹ, ਮੀਰੀ ਪੀਰੀ ਦੇ।
ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ।
ਹਾਂਜੀ।
ਅਗਲਾ ਤੇ ਆਖਰੀ ਸਵਾਲ ਜੀ, 10ਵੇਂ ਪਾਤਸ਼ਾਹ ਚੋਜੀ ਪ੍ਰੀਤਮ, ਬਾਜਾਂ ਵਾਲੇ ਮਾਹੀ, ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਜਿੰਨੀ ਵੀ ਤਾਰੀਫ ਕੀਤੀ ਜਾਏ ਘੱਟ ਹੈ ਜੀ। ਠੀਕ ਹੈ ਜੀ, ਗੁਰੂ ਗੋਬਿੰਦ ਸਿੰਘ ਜੀ।
ਜੀ।
ਉਹਨਾਂ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਤੇ ਹੁਣ ਵਾਰੀ ਹੈ ਨੇਹਾ ਜੀ ਦੀ। ਜੀ ਨੇਹਾ ਜੀ।
ਮਾਤਾ ਜੀ ਦਾ ਨਾਮ ਹੈਗਾ ਜੀ ਮਾਤਾ ਗੁਜਰ ਕੌਰ ਜੀ ਅਤੇ ਪਿਤਾ ਜੀ ਦਾ ਨਾਮ ਹੈਗਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਬਿਲਕੁਲ ਜੀ, ਪਿਤਾ ਜੀ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਗੁਜਰ ਕੌਰ ਜੀ। ਕਿਤੇ ਕਿਤੇ ਇਤਿਹਾਸ ਵਿੱਚ ਸਾਨੂੰ ਮਾਤਾ ਗੁਜਰੀ ਜੀ ਵੀ ਪੜ੍ਹਨ ਨੂੰ ਮਿਲਦਾ ਹੈ।
ਹਾਂਜੀ।
ਤੋ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ 10 ਗੁਰੂ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦੇ ਨਾਮ ਆਪ ਜੀ ਨਾਲ ਸਾਂਝੇ ਕੀਤੇ ਨੇ। ਅਸੀਂ ਵੀ ਜਿੰਨੀ ਵੀ ਜਾਣਕਾਰੀ ਸਾਂਝੀ ਕੀਤੀ ਹੈ, ਸਾਡੀ ਸਟੱਡੀ ਦੇ ਮੁਤਾਬਿਕ ਹੈ।
ਜੀ।
ਊਣਤਾਈਆਂ ਹੋਣੀਆਂ ਸੁਭਾਵਿਕ ਹੈ। ਜੋ ਕੋਈ ਕਮੀ ਪੇਸ਼ੀ ਲੱਗੇ ਸਾਨੂੰ ਦੱਸਿਓ, ਅਸੀਂ ਸੁਧਾਰ ਕਰਾਂਗੇ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ।
ਜੀ।
ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।